ਜ਼ਹਿਰ ਜੁਦਾਈ ਵਾਲਾ ਜੱਗ ਤੇ ਪੀਣਾ ਔਖਾ ਏ। ਜ਼ਹਿਰ ਜੁਦਾਈ ਵਾਲਾ ਜੱਗ ਤੇ ਪੀਣਾ ਔਖਾ ਏ। ਮਾਂ ਬਿਨਾਂ ਇਸ ਜੱਗ ਤੇ ਸੱਜਣਾ ਜੀਣਾ ਔਖਾ ਏ। ਮਾਂ ਬਿਨਾਂ ਇਸ ਜੱਗ ਤੇ ਸੱਜਣਾ ਜੀਣਾ ਔਖਾ ਏ।
ਦੋਸਤੋ, ਅਸੀਂ ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਸਮਾਂ ਮਿਲਦਾ ਤੇ ਅਸੀਂ ਕਿਸੇ ਨਾ ਕਿਸੇ ਫਨਕਾਰ ਦੇ ਨਾਲ ਤੁਹਾਡੀ ਮੁਲਾਕਾਤ ਜ਼ਰੂਰ ਕਰਾਉਂਦੇ ਹਾਂ। ਅੱਜ ਇਸੇ ਹੀ ਤਰ੍ਹਾਂ ਦੇ ਇੱਕ ਬਹੁਤ ਵਧੀਆ ਸਿੰਗਰ ਨੇ ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਬਹੁਤ ਸੰਘਰਸ਼ ਕੀਤਾ ਜ਼ਿੰਦਗੀ ਦੇ ਨਾਲ। ਕਿਸ ਤਰ੍ਹਾਂ ਦਾ ਸੰਘਰਸ਼ ਉਹਨਾਂ ਦੀ ਜ਼ਿੰਦਗੀ ਦਾ ਰਿਹਾ ਤੇ ਹੁਣ ਉਹਨਾਂ ਦੀ ਜ਼ਿੰਦਗੀ ਨੇ ਉਹਨਾਂ ਨੂੰ ਕੀ ਰਿਸਪੌਂਸ ਦਿੱਤਾ, ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਜ਼ਹਿਰ ਜੁਦਾਈ ਵਾਲਾ ਜੱਗ ਤੇ ਪੀਣਾ ਔਖਾ ਏ। ਜ਼ਹਿਰ ਜੁਦਾਈ ਵਾਲਾ ਜੱਗ ਤੇ ਪੀਣਾ ਔਖਾ ਏ। ਮਾਂ ਬਿਨਾਂ ਇਸ ਜੱਗ ਤੇ ਸੱਜਣਾ ਜੀਣਾ ਔਖਾ ਏ। ਮਾਂ ਬਿਨਾਂ ਇਸ ਜੱਗ ਤੇ ਸੱਜਣਾ ਜੀਣਾ ਔਖਾ ਏ। ਮਾਂ ਬਿਨਾਂ ਇਸ ਜੱਗ ਤੇ ਸੱਜਣਾ ਜੀਣਾ ਔਖਾ ਏ।
ਦਰਸ਼ਕੋ, ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਜਦੋਂ ਵੀ ਸਮਾਂ ਮਿਲਦਾ, ਅਸੀਂ ਤੁਹਾਡੀ ਗੱਲਬਾਤ ਕਿਸੇ ਨਾ ਕਿਸੇ ਫਨਕਾਰ ਦੇ ਨਾਲ ਜ਼ਰੂਰ ਕਰਾਉਂਦੇ ਹਾਂ। ਪਹਿਲਾਂ ਵੀ ਤੁਹਾਨੂੰ ਬਹੁਤ ਸਾਰੇ ਫਨਕਾਰ ਮਿਲਾ ਚੁੱਕੇ ਹਾਂ ਜੋ ਜ਼ਿੰਦਗੀ ਦੇ ਸੰਘਰਸ਼ 'ਚ ਖੜ੍ਹੇ ਹੋਏ ਨੇ, ਫਿਰ ਸੰਘਰਸ਼ ਦੇ ਨਾਲ ਲੜਦੇ ਲੜਦੇ ਪੌੜੀਆਂ ਚੜ੍ਹੇ ਨੇ। ਉਸ ਤੋਂ ਬਾਅਦ ਜ਼ਿੰਦਗੀ ਨੇ ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਹਾਰ ਕੀਤਾ, ਕਿਸ ਤਰ੍ਹਾਂ ਦੀ ਤਰੱਕੀ ਜਿਹੜੀ ਉਹਨਾਂ ਨੂੰ ਮਿਲੀ ਹੈ ਔਰ ਲੋਕਾਂ ਦਾ ਸਹਿਯੋਗ ਇਸ ਦੇ ਵਿੱਚ ਕੀ ਰਿਹਾ, ਤਾਂ ਐਸੀ ਫਨਕਾਰ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ, ਅਨਮੋਲਦੀਪ ਵੇਰਕਾ ਦੇ ਨਾਲ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਉੱਪਰ।
ਧੰਨਵਾਦ ਜੀ। ਸਭ ਤੋਂ ਪਹਿਲਾਂ ਮੈਂ NTV ਦਾ, ਪੰਜਾਬ, ਹਰਿਆਣਾ, ਹਿਮਾਚਲ ਵਾਲਿਆਂ ਦਾ ਧੰਨਵਾਦ ਕਰਦਾ ਜੋ ਸਾਡੇ ਇੱਥੇ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ ਤੇ।
ਕਿੰਨਾ ਸਮਾਂ ਤੁਹਾਨੂੰ ਹੋ ਗਿਆ ਇਸ ਲਾਈਨ ਦੇ ਵਿੱਚ ਔਰ ਜਿਹੜੀ ਦਿਮਾਗ ਦੇ ਵਿੱਚ ਸੋਚ ਸੀ, ਇਹ ਕਿਸ ਤਰ੍ਹਾਂ ਪਨਪੀ ਕਿ ਮੈਂ ਇਸ ਲਾਈਨ ਦੇ ਵਿੱਚ ਜਾਣਾ?
ਇਹ ਕਾਫੀ ਸਮਾਂ ਹੋ ਗਿਆ ਸਰ। ਮੈਂ ਸਕੂਲ ਟਾਈਮ ਤੋਂ ਹੀ ਆਪਣੇ ਸਕੂਲ ਟਾਈਮ 'ਚ ਗਾਉਂਦਾ ਵੀ ਸੀ ਅਤੇ ਐਜ ਏ ਢੋਲ ਪਲੇਅ ਕਰਦਾ ਸੀ। ਉਸ ਤੋਂ ਬਾਅਦ ਹੌਲੀ ਹੌਲੀ ਇਹਦਾ ਇੱਕ ਸ਼ੌਕ ਪੈਦਾ ਹੋ ਗਿਆ ਮੈਨੂੰ ਤੇ ਥੋੜ੍ਹਾ ਗਰੀਬੀ ਹਾਲਾਤਾਂ ਦੇ ਕਾਰਨ ਗਾਇਕੀ ਵੱਲ ਮੇਰਾ ਥੋੜ੍ਹਾ ਰੁਖ ਜਿਹੜਾ ਨਾ ਉਹ ਕੱਟ ਆਫ ਹੋ ਗਿਆ ਸੀ ਤੇ ਮੈਂ ਮਿਊਜ਼ੀਸ਼ਨ ਲਾਈਨ ਦੇ ਵਿੱਚ ਆ ਗਿਆ ਸੀ ਤੇ ਉਹਦੇ ਵਿੱਚ ਮੈਂ ਢੋਲ ਪਲੇ ਕਰਦਾ ਸੀ ਔਰ ਗਿੱਧਾ ਭੰਗੜਾ ਕਰਾਉਂਦਾ ਸੀ ਬੱਚਿਆਂ ਨੂੰ ਸਕੂਲ ਕਾਲਜ ਵਿੱਚ। ਔਰ ਉਸ ਤੋਂ ਬਾਅਦ ਉਸਤਾਦ ਕੰਨੂ ਜੀ ਕੋਲ ਮੈਂ ਪੈਡ ਦੀ ਤਲੀਮ ਲਈ, ਜੋ ਡਰਮ, ਇਲੈਕਟ੍ਰੋਨਿਕ ਡਰਮ ਆ, ਉਹਦੇ ਕੋਲ, ਉਹਨਾਂ ਕੋਲ ਮੈਂ ਤਲੀਮ ਲੈ ਰਿਹਾ ਔਰ ਲੈਂਦਾ ਰਵਾਂਗਾ। ਔਰ ਉਹਨਾਂ ਦਾ ਇਸ ਲਾਈਨ ਦੇ ਵਿੱਚ ਮੇਰੇ ਨਾਲ ਬੜਾ ਸੰਯੋਗ ਆ, ਕਿਉਂਕਿ ਮੈਂ ਸੰਗੀਤ ਵੱਲੋਂ ਕਾਫੀ ਟੁੱਟ ਚੁੱਕਾ ਸੀ ਕਿ ਵੀ ਮੈਂ ਇਸ ਲਾਈਨ ਦੇ, ਗਾਇਕੀ ਦੇ ਵੱਲੋਂ, ਔਰ ਗਾਇਕੀ ਦੇ ਵਿੱਚ ਫਿਰ ਉਹਨਾਂ ਮੈਨੂੰ ਇਸ ਨਵਾਂ ਮੋੜ ਦਿੱਤਾ ਇੱਕ ਆਪਣੇ ਕੰਨੂ ਉਸਤਾਦ ਜੀ ਨੇ। ਔਰ ਉੱਦਾਂ ਤਾਂ ਸਾਡੇ ਘਰ ਵਿੱਚ ਸੰਗੀਤ ਮਾਹੌਲ ਰਹਿੰਦਾ ਸੀ। ਮੇਰੇ ਵੱਡੇ ਵੀਰ ਜੀ ਜਨਾਬ ਸਿਕੰਦਰ ਬਖਸ਼ ਜੀ, ਜਿਹੜੇ ਜਨਾਬ ਸਾਬਰ ਕੋਟੀ ਜੀ ਦੇ ਸ਼ਾਗਿਰਦ ਆ, ਔਰ ਮੇਰੇ ਉਸਤਾਦ ਜੀ ਵੀ ਹੈ, ਮੈਂ ਉਹਨਾਂ ਕੋਲ ਵੀ ਕਾਫੀ ਕੁਝ ਸਿੱਖਿਆ ਔਰ ਸੰਗੀਤ ਜੋ ਵੀ ਆ, ਢੋਲ ਵੀ ਆ, ਉਹਨਾਂ ਕੋਲ ਸਿੱਖਿਆ। ਬਹੁਤ ਹੀ ਪਿਆਰ ਨਾਲ ਸਿਖਾਉਂਦੇ ਆ ਤੇ ਜੋ ਵੀ ਅੱਜ ਉਹਨਾਂ ਦੀ ਵੀ ਬਦੌਲਤ ਹੈ, ਤੁਹਾਡੇ ਕੋਲ ਖੜ੍ਹੇ ਆ ਜੀ।
ਤੁਸੀਂ ਦੱਸਿਆ ਕਿ ਤੁਹਾਡੇ ਵੱਡੇ ਭਰਾ ਔਰ ਤੁਹਾਡੇ ਉਸਤਾਦ ਜਿਹੜੇ ਨੇ ਸਾਬਰ ਕੋਟੀ ਸਾਹਿਬ ਉਹਨਾਂ ਦੇ ਸ਼ਾਗਿਰਦ ਰਹਿ ਚੁੱਕੇ ਨੇ। ਤੁਹਾਡਾ ਜਿਹੜਾ ਫਿਰ ਸੰਗੀਤ ਦੇ ਨਾਲੋਂ ਜਿਹੜਾ ਤੁਸੀਂ ਦੱਸਿਆ ਕਿ ਕੱਟ ਆਊਟ ਹੋ ਗਿਆ ਸੀਗਾ, ਕਾਰਨ ਕੀ ਰਿਹਾ? ਤੁਸੀਂ ਫਿਰ ਕਿੱਦਾਂ ਸੰਗੀਤ ਤੋਂ ਦੂਰ ਕਿੱਦਾਂ ਹੋ ਗਏ?
ਕੱਟ ਆਫ ਇਸ ਕਰਕੇ ਹੋ ਗਿਆ ਸੀਗਾ ਵੀ ਆਪਣਾ ਤੁਹਾਨੂੰ ਪਤਾ ਵੱਡੀ ਵੱਡੀ ਐਲਬਮਾਂ ਕਰਨ ਵਾਸਤੇ ਕਰੋੜਾਂ ਰੁਪਈਏ, ਲੱਖਾਂ ਰੁਪਈਏ ਚਾਹੀਦੇ ਆ, ਉਹ ਗਰੀਬੀ ਹਾਲਾਤ ਵਿੱਚ ਅਫੋਰਡ ਨਹੀਂ ਕਰ ਸਕਦੇ। ਇਸ ਕਰਕੇ ਦੇਖੀਦਾ ਸੀ, ਜਦੋਂ ਵੀ ਆਪਾਂ ਕਿਸੇ ਨੂੰ ਪੁੱਛਦੇ, "ਭਾਜੀ, ਤੁਹਾਡੀ ਗਾਣਾ ਆਇਆ ਕੋਈ ਸੱਜਣ ਬੇਲੀ ਦਾ," ਤਾਂ ਉਹ ਪੁੱਛਦੇ ਕਿ "ਭਾਜੀ, ਇਹ 'ਤੇ 1.5 ਲੱਖ ਰੁਪਈਆ ਲੱਗਿਆ, 2 ਲੱਖ ਰੁਪਈਆ ਲੱਗਿਆ।" ਫਿਰ ਇਸ ਤੋਂ ਬੰਦਾ ਸੋਚ ਲੈਂਦਾ ਕਿ ਨਹੀਂ ਯਾਰ, ਆਪਾਂ ਅਫੋਰਡ ਨਹੀਂ ਕਰ ਸਕਦੇ। ਇਸ ਕਰਕੇ ਫਿਰ ਘਰ ਦੇ ਹਾਲਾਤ ਵੀ ਕੁਝ ਐਸੇ ਸੀ ਵੀ ਕੁਝ ਗ੍ਰੈਜੂਏਸ਼ਨ ਕਰਨ ਦੇ ਬਾਵਜੂਦ ਵੀ ਕੋਈ ਕੰਮ ਨੌਕਰੀ ਨਹੀਂ ਮਿਲੀ, ਤੋ ਉਸ ਤੋਂ ਵਿੱਚ ਨਾਲ ਪੜ੍ਹਦੇ ਰਹੇ, ਨਾਲ ਆਪਾਂ ਸੰਗੀਤ ਨਾਲ ਪਿਆਰ ਕਰਦੇ ਸੀ, ਸ਼ੌਕ ਸ਼ੌਕ ਦੇ ਨਾਲ। ਹੁਣ ਅੱਜ ਪੈਸ਼ਨ ਬਣਿਆ, ਬੱਚਿਆਂ ਨੂੰ ਪਾਲਣ ਵਾਸਤੇ ਆਪਾਂ ਪੈਡ ਵੀ ਪਲੇ ਕਰੀਦਾ, ਢੋਲ ਵੀ ਪਲੇ ਕਰੀਦਾ ਤੇ ਉਹ ਬੱਚਿਆਂ ਵਾਸਤੇ ਰੋਜੀ ਰੁਜ਼ਗਾਰ ਚੱਲਦਾ ਹੈ। ਬਾਕੀ ਗਾਉਣ ਦਾ ਸ਼ੌਕ ਹਾਲੇ ਵੀ ਆ ਤੇ ਹੁਣ ਉਹ ਮਰਦੇ ਤੱਕ ਹੀ ਰਹਿਣਾ ਆ। ਤੇ ਇੱਕ ਐਸਾ ਸ਼ੌਕ ਹੈ ਜਿਹੜਾ ਸੰਗੀਤ ਜਿਹਦੇ ਹੱਡਾਂ ਨੂੰ ਲੱਗ ਗਿਆ ਨਾ, ਉਹ ਜ਼ਿੰਦਗੀ ਦੇ ਵਿੱਚ ਚਾਹੇ ਮੂੰਹ 'ਚ ਦੰਦ ਵੀ ਨਾ ਰਹਿਣ, ਉਹ ਗਾਉਣੋਂ ਨਹੀਂ ਰਹਿੰਦਾ। ਕਹਿੰਦੇ ਨੇ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਇਹ ਸੰਗੀਤ ਇੱਕ ਐਸੀ ਚੀਜ਼ ਹੈ, ਸੰਗੀਤ ਹੀ ਰੱਬ ਨਾਲ ਜੋੜਦਾ ਹੈ। ਜੋ ਸੱਚੇ ਸੁੱਚੇ ਆਸ਼ਿਕ ਜਿਹੜੇ ਸੰਗੀਤ ਦੇ ਹੋਏ ਆ ਵੱਡੇ ਵੱਡੇ, ਤੁਸੀਂ ਦੇਖਿਆ ਵੀ ਸਾਰੇ ਉਹਨਾਂ ਸੰਗੀਤ ਨਾਲ ਪਿਆਰ ਕੀਤਾ ਤੇ ਅੱਜ ਉਹਨਾਂ ਦਾ ਰਹਿੰਦੀ ਦੁਨੀਆ ਤੱਕ ਨਾਂ ਆ ਜੀ। ਇਸ ਸੰਗੀਤ ਇੱਕ ਬੜੀ ਵੱਡਮੁੱਲੀ ਦੇਣ ਆ, ਜਿਹੜੀ ਪਰਮਾਤਮਾ ਨਾਲ ਵੀ ਸਾਨੂੰ ਛੇਤੀ ਤੋਂ ਛੇਤੀ ਜੋੜਦੀ ਹੈ, ਕਿਉਂਕਿ ਜਿਹਨੇ ਸੰਗੀਤ ਨਾਲ ਪ੍ਰੇਮ ਕੀਤਾ ਨਾ, ਤੋਂ ਸਭ ਤੋਂ ਪਹਿਲਾਂ ਖੁਦਾਵੰਦ ਉਸ ਪਰਮਾਤਮਾ ਦੇ, ਵਾਹਿਗੁਰੂ ਦੇ ਨੇੜੇ ਆਉਂਦਾ ਆ।
ਤੁਸੀਂ ਹੁਣ ਦੱਸ ਰਹੇ ਹੋ ਕਿ ਮੰਨ ਲਓ ਸੰਗੀਤ ਤੋਂ ਦੂਰ ਰਹਿਣ ਦਾ ਕਾਰਨ ਕੀ ਸੀ। ਜਿਸ ਤਰ੍ਹਾਂ ਅਸੀਂ ਅੱਜ ਕੱਲ੍ਹ ਵੇਖਦੇ ਹਾਂ, ਵੀਡੀਓ ਵਾਇਰਲ ਹੋ ਜਾਂਦੀਆਂ, ਕਿਤੋਂ ਨਾ ਕਿਤੋਂ ਸਹਿਯੋਗ ਮਿਲ ਜਾਂਦਾ, ਚੰਗੀ ਆਵਾਜ਼ ਦੇ ਮਾਲਕ ਨੂੰ ਕੋਈ ਨਾ ਕੋਈ ਬੰਦਾ ਚੁੱਕ ਲੈਂਦਾ ਕਿ ਨਹੀਂ ਯਾਰ, ਇਹਦੀ ਮੈਂ ਕੋਈ ਐਲਬਮ ਰਿਕਾਰਡ ਕਰਵਾ ਦਿੰਦਾ ਗਾਣਾ। ਤੁਹਾਡੇ ਨਾਲ ਕੋਈ ਇਹੋ ਜਿਹਾ ਵਾਕਿਆ ਨਹੀਂ ਹੋਇਆ?
ਹਾਂਜੀ, ਹੋਇਆ। ਇਸ ਪਹਿਲੇ ਤਾਂ ਕੋਈ ਨਹੀਂ ਸੀ ਹੋਇਆ। ਇਸ ਜਿਹੜਾ ਹੁਣ ਵਾਕਿਆ ਹੋਇਆ, ਮੇਰੇ ਉਸਤਾਦ ਕੰਨੂ ਜੀ, ਅਚਾਨਕ ਇੱਕ ਦਿਨ ਅਸੀਂ ਭਿੱਖੀਵਿੰਡ ਵਾਲੀ ਸਾਈਡ ਤੇ ਜਾ ਰਹੇ ਸੀ ਕਿਸੇ ਸੱਜਣ ਬੇਲੀ ਵੱਲ, ਤੇ ਮੈਂ ਆਪਣੇ ਉਸਤਾਦ ਜੀ ਦੇ ਮਗਰ ਨਾ ਉਹ ਬੈਠਾ ਮੋਟਰਸਾਈਕਲ 'ਤੇ, ਉਹਨਾਂ ਮੈਨੂੰ ਕਿਹਾ, "ਯਾਰ, ਕੁਝ ਗਾਣਾ ਸੁਣਾ ਯਾਰ।" ਮੈਂ ਉਹਨੂੰ ਗਾਣੇ ਦੋ ਤਿੰਨ ਸੁਣਾਏ ਅਦਰ ਸਿੰਗਰ ਦੇ। ਤੇ ਉਸ ਤੋਂ ਬਾਅਦ ਮੈਂ ਕਿਹਾ, "ਭਾਈ, ਮੇਰਾ ਨਾ ਇੱਕ ਮੈਨੂੰ ਕਿਸੇ ਨੇ ਇੱਕ Song ਦਿੱਤਾ ਆ ਤੇ ਮੇਰਾ Song ਸੁਣਿਓ।" ਕਹਿੰਦੇ, "ਕਿਹੜਾ Song ਹੈ, ਤੁਸੀਂ ਸੁਣਾ।" ਮੈਂ ਉਹਨਾਂ ਨੂੰ Song ਸੁਣਾਇਆ ਆਪਣਾ, ਮਾਂ ਬਿਨਾਂ ਇਸ ਜੱਗ ਤੇ ਸੱਜਣਾ ਜੀਣਾ ਔਖਾ ਏ। ਤੇ ਉਹ ਕਹਿੰਦੇ ਵੀ ਯਾਰ, ਗਾਣਾ ਤੇਰਾ ਬੜਾ ਵਧੀਆ ਲੱਗਾ ਮੈਨੂੰ, ਇੱਕ ਮਾਂ ਦੇ ਪ੍ਰਤੀ ਪਿਆਰ ਆ, ਤੇ ਮੈਂ ਤੇਰਾ ਰਿਕਾਰਡ ਕਰਾਉਣਾ। ਉਹ ਮੈਂ ਕਿਹਾ ਯਾਰ, ਮੈਂ ਉਸਤਾਦ ਸ਼ਾਇਦ ਉੱਦਾਂ ਹੀ ਗੱਲ ਕਰਦੇ ਆ ਵੀ ਝੂਠ ਹੀ ਬੋਲਣੇ ਵੀ ਨਹੀਂ ਕਰਾਉਣਾ, ਤੇ ਉੱਦਾਂ ਹੀ ਮੇਰਾ ਮਨ ਜਿਹਾ ਰੱਖਣੇ ਵੀ ਤੇਰਾ ਗਾਣਾ ਰਿਕਾਰਡ ਕਰਾ ਦਾਂਗੇ। ਤੇ ਮੈਂ ਕਿਹਾ ਵੀ ਕੋਈ ਨਹੀਂ ਭਾਜੀ, ਮੈਂ ਕਰ ਲਾਂਗੇ। ਤੇ ਜਦੋਂ ਅਸੀਂ ਇੱਥੋਂ ਭਿੱਖੀਵਿੰਡੋਂ ਆਏ ਸ਼ਾਮਾਂ ਨੂੰ, ਤਿੰਨਾਂ ਦਿਨਾਂ ਦੇ ਵਿੱਚ ਉਹਨਾਂ ਉਸਤਾਦ ਤਜਿੰਦਰ ਕਾਕਾ ਜੀ ਹੈ ਜਿਹੜੇ ਸਾਡੇ ਮਿਊਜ਼ਿਕ ਡਾਇਰੈਕਟਰ ਹੈ, ਉਹਨਾਂ ਨਾਲ ਗੱਲ ਕੀਤੀ ਕਿ ਇੱਕ ਆਪਣਾ ਬੱਚਾ ਆ, ਉਹ ਇੱਦਾਂ ਗਾਉਂਦਾ ਆ ਤੇ ਘਰੋਂ ਬਾਹਲਾ ਗਰੀਬ ਆ। ਔਰ ਤਜਿੰਦਰ ਕਾਕਾ ਜੀ ਦਾ ਵੀ ਮੈਂ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਮੇਰੀ ਵੀ ਬਾਂਹ ਫੜੀ, ਔਰ ਕੰਨੂ ਉਸਤਾਦ ਜੀ ਦਾ ਵੀ ਬੜਾ ਤਹਿ ਦਿਲੋਂ ਸ਼ੁਕਰਗੁਜ਼ਾਰ, ਜਿਨ੍ਹਾਂ ਨੇ ਮੇਰੀ ਬਾਂਹ ਫੜੀ ਔਰ ਉਹਨਾਂ ਨੇ ਮੇਰਾ ਗਾਣਾ ਰਿਕਾਰਡ ਕਰਾਇਆ, ਮਾਂ ਬਿਨਾਂ ਇਸ ਜੱਗ ਤੇ ਸੱਜਣਾ ਜੀਣਾ ਔਖਾ ਏ। ਤੇ ਮੈਂ ਧੰਨਵਾਦ ਕਰਦਾ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਡਾ ਇਹ ਜਿਹੜਾ Song ਆ, ਇਹ ਫਸਟ ਟਾਈਮ ਰਿਕਾਰਡ ਹੋਇਆ ਸੀ?
ਇਹ ਫਸਟ ਆਫ ਆਲ ਮੇਰਾ ਮਾਂ ਬਿਨਾਂ ਇਸ ਜੱਗ ਤੇ ਸੱਜਣਾ ਜੀਣਾ ਔਖਾ ਹੈ ਪਹਿਲਾ Song ਹੈ। ਉਸ ਤੋਂ ਬਾਅਦ ਮੇਰੇ ਚਾਰ ਰਿਕਾਰਡ ਹੋਰ ਵੀ ਜੋ ਆ ਚੁੱਕੇ ਨੇ, ਤੇ ਇੱਕ ਰੀਸੈਂਟਲੀ ਆਪਣਾ ਨਾਨਕੇ ਦਾਦਕੇ ਵਾਲਾ Song ਆਪਾਂ ਥੋੜ੍ਹੇ ਚਿਰ ਨੂੰ ਦਰਸ਼ਕਾਂ ਦੀ ਕਚਹਿਰੀ ਵਿੱਚ ਲੈ ਕੇ ਹਾਜ਼ਰ ਹੋ ਰਹੇ ਹਾਂ।
ਇਸ ਤੋਂ ਅਲੱਗਾ ਜਿਸ ਤਰ੍ਹਾਂ ਤੁਸੀਂ ਹੁਣ ਪਹਿਲਾਂ ਵੀ ਦੱਸ ਚੁੱਕੇ ਹੋ ਕਿ ਪਰਿਵਾਰ ਪਾਲਣ ਦੇ ਲਈ ਤੁਸੀਂ ਉਹਦੇ ਨਾਲ ਬਹੁਤ ਸਾਰੇ ਰੁਜ਼ਗਾਰ ਕਰ ਰਹੇ ਹੋ, ਕਿਉਂਕਿ ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ ਪਰਿਵਾਰ ਪਾਲਣਾ ਇੱਕ ਬਹੁਤ ਔਖਾ ਹੋ ਚੁੱਕਿਆ। ਗ੍ਰੈਜੂਏਸ਼ਨ ਤੁਸੀਂ ਕੀਤੀ ਹੋਈ ਆ, ਚਲੋ ਨੌਕਰੀ ਨਹੀਂ ਮਿਲੀ, ਸੌ ਕਾਰਨ ਹੋ ਸਕਦੇ ਆ। ਉਸ ਤੋਂ ਬਾਅਦ ਹੁਣ ਤੁਸੀਂ ਕੋਈ ਜਿਹੜੇ ਤੁਹਾਡੇ ਚਾਹੁਣ ਵਾਲੇ ਜਾਂ ਤੁਹਾਡੇ ਨਾਲ ਕੋਈ ਹੋ ਸਕਦਾ ਇੰਟਰਵਿਊ ਦੇ ਰਾਹੀਂ ਜਿਹੜੇ ਪਿਆਰ ਕਰਨ ਵਾਲੇ ਹੋਣ, ਕੋਈ ਮੰਗ ਕਰਦੇ ਹੋ ਉਹਨਾਂ ਕੋਲੋਂ?
ਬਸ ਮੰਗ ਇਹੀ ਕਰਦਾ, ਜਿਹੜੇ ਵੀ ਮੈਨੂੰ ਚਾਹੁਣ ਵਾਲੇ ਆ ਜਾਂ ਮੈਂ ਜਿਨ੍ਹਾਂ ਨੂੰ ਮਾੜਾ ਮੋਟਾ ਚੰਗਾ ਗਾਉਣ 'ਚ ਲੱਗਦਾ ਆ, ਬਸ ਉਹਨਾਂ ਕੋਲ ਇਹੀ ਮੰਗ ਹੈ ਕਿ ਤੁਸੀਂ ਮੇਰੀ ਗਰੀਬ ਦੀ ਸਪੋਰਟ ਵੱਧ ਤੋਂ ਵੱਧ ਕਰੋ, ਤੇ ਤਾਂ ਕਿ ਮੈਂ ਤੁਹਾਡੀ ਕਚਹਿਰੀ ਵਿੱਚ ਕੁਝ ਨਾ ਕੁਝ ਨਵਾਂ ਲੈ ਕੇ ਹਾਜ਼ਰ ਹੁੰਦਾ ਰਵਾਂ।
ਹੁਣ ਤੁਸੀਂ ਗਾਣੇ ਦੇ ਅਸੀਂ ਸੁਣ ਲਿਆ, ਤੁਹਾਡੇ ਬੋਲ ਬਹੁਤ ਵਧੀਆ। ਅੱਜ ਕੱਲ੍ਹ ਦੇਖਦੇ ਹਾਂ ਜ਼ਿਆਦਾਤਰ ਮਿਊਜ਼ਿਕ ਚੱਲਣ ਡਿਆ ਹੁੰਦਾ, ਗਾਣੇ ਦੇ ਵਿੱਚ ਕੀ ਹੈ ਕੋਈ ਸਮਝ ਨਹੀਂ ਲੱਗਦੀ। ਅਗਰ ਤੁਹਾਨੂੰ ਮੌਕਾ ਮਿਲੇ ਕਿਤੇ ਲਾਈਵ ਸਟੇਜ 'ਤੇ ਗਾਉਣ ਦਾ, ਕੀ ਹਿੱਕ 'ਚ ਦਮ ਰੱਖਦੇ ਹੋ ਕਿ ਮੈਂ ਲਾਈਵ ਜਿਹੜਾ ਉਹ ਸਟੇਜ ਤੇ ਗਾ ਸਕਦਾ?
ਹਾਂਜੀ ਭਾਜੀ, ਜਿਹੜਾ ਇਹ ਵਾਲੀ ਚੀਜ਼ ਹੈ ਨਾ, ਬਹੁਤ ਮਾਇਨੇ ਰੱਖਦੀ ਆ ਤੇ ਮੈਂ ਇਹ ਜ਼ੋਰ ਰੱਖਦਾ ਵੀ ਆ, ਚਾਹੇ 3 ਘੰਟੇ, 4 ਘੰਟੇ ਤੁਸੀਂ ਲਾਈਵ ਸਟੇਜ ਵੀ ਤੁਸੀਂ ਸੁਣ ਸਕਦੇ ਜੋ, ਕਿਉਂਕਿ ਇੰਨੀ ਕੁ ਮਾਲਕ ਦੀ ਔਰ ਉਸਤਾਦਾਂ ਦੀ ਇੰਨੀ ਕੁ ਕਿਰਪਾ ਹੈਗੀ ਆ ਕਿ ਆਪਾਂ ਲਾਈਵ ਗਾ ਸਕਦੇ ਆ, ਬਿਨਾਂ ਇੰਸਟਰੂਮੈਂਟ ਤੋਂ ਵੀ ਗਾ ਸਕਦੇ ਆ। ਬਾਕੀ ਜੋ ਪਸੰਦ ਕਰਨਾ, ਨਾ ਪਸੰਦ ਕਰਨਾ, ਉਹ ਤੇ ਦਰਸ਼ਕਾਂ ਦੇ ਹੱਥ ਵਿੱਚ ਆ। ਉਹਨਾਂ ਨੇ ਕਿਹਨੂੰ ਪਸੰਦ ਕਰਨਾ, ਕਿਹਨੂੰ ਨਹੀਂ ਪਸੰਦ ਕਰਨਾ, ਉਹ ਦਰਸ਼ਕਾਂ ਦਾ ਵਿਊ ਪੁਆਇੰਟ ਆ। ਬਾਕੀ ਜੋ ਆਪਣਾ ਦਮ ਆ, ਉਹ ਆਪਾਂ ਪੇਸ਼ ਕਰ ਸਕਦੇ ਹਾਂ।
ਕੁਝ ਜ਼ਿੰਦਗੀ ਦੇ ਪਿਛੋਕੜ ਦੇ ਵਿੱਚ ਬੀਤਿਆ ਹੋਵੇ, ਬੈਕਗਰਾਉਂਡ ਦੇ ਵਿੱਚ ਕੁਝ ਅਜਿਹਾ ਹੋਵੇ ਜਿਹਦੇ ਤੋਂ ਤੁਸੀਂ ਅੱਗੇ ਵਧਣ ਦੀ ਸਿੱਖਿਆ ਲਈ ਹੋਵੇ ਕਿ ਆਹ ਮੇਰਾ ਵਾਕਿਆ ਮੈਨੂੰ ਸਿੱਖਿਆ ਦੇ ਕੇ ਚੱਲਿਆ ਤੇ ਮੈਂ ਅੱਗੇ ਵਧਣਾ।
ਜ਼ਿੰਦਗੀ ਹਰ ਇੱਕ ਰੋਜ਼ ਇੱਕ ਨਵਾਂ ਸਬਕ ਲੈ ਕੇ ਆਉਂਦੀ ਆ। ਜਦੋਂ ਵੀ ਤੁਸੀਂ ਸੌਂਦੇ ਹੋ, ਉਸ ਤੋਂ ਬਾਅਦ ਤੁਸੀਂ ਦਿਨੇ ਉੱਠਦੇ ਹੋ, ਕੋਈ ਨਾ ਕੋਈ ਨਵਾਂ ਸਬਕ ਤੁਹਾਨੂੰ ਸਿੱਖਣ ਨੂੰ ਮਿਲਦਾ ਹੈ। ਠੀਕ ਹੈ, ਇੱਕ ਜ਼ਿੰਦਗੀ ਸਿਖਾਉਂਦੀ ਹੈ, ਕੁਝ ਲੋਕ ਸਿਖਾ ਜਾਂਦੇ ਆ, ਠੀਕ ਹੈ, ਤੇ ਕੁਝ ਗਰੀਬੀ ਸਿਖਾ ਜਾਂਦੀ। ਗਰੀਬੀ ਤੋਂ ਸਭ ਤੋਂ ਵੱਡੀ ਸਿੱਖਿਆ ਮਿਲਦੀ ਹੈ ਵੀ ਜਦੋਂ ਤੁਹਾਡੇ ਕੋਲ ਤੁਹਾਡੀ ਜੇਬ 'ਚ ਚਾਰ ਸਿੱਕੇ ਆ ਤੇ ਤੁਹਾਡੇ ਜਾਂ ਸਭ ਸੱਜਣ ਆ, ਤੁਹਾਡੇ ਜੇਬ 'ਚ ਕੋਈ ਚਾਰ ਸਿੱਕੇ ਨਹੀਂ ਤੇ ਤੂੰ ਕੌਣ ਤੇ ਮੈਂ ਕੌਣ। ਇਹ ਜ਼ਿੰਦਗੀ ਦੇ ਵੱਡਮੁੱਲੇ ਸਿੱਖਿਆ ਦੇ ਅੰਗ ਨੇ। ਮੈਨੂੰ ਜੋ ਦੁਨੀਆ ਤੋਂ ਔਰ ਆਪਣੀ ਤੋਂ ਸਿੱਖਿਆ, ਇਹ ਜੋ ਮੈਂ ਅਬਜ਼ਰਵ ਕਰਦਾ ਆ ਤੇ ਇਹੀ ਕੁਝ ਸਿੱਖਿਆ ਜ਼ਿੰਦਗੀ ਤੋਂ।
ਕੁਝ ਦੋ ਬੋਲ ਸਾਂਝੇ ਨੇ ਸਾਡੇ ਨਾਲ ਵੀ ਸਾਂਝੇ ਕਰੋ, ਜਿਹੜੇ ਤੁਹਾਨੂੰ ਲੱਗਦੇ ਹੋਣ ਕਿ ਇਹ ਮੇਰੇ ਗਾਉਣ ਦੇ ਵਿੱਚ ਬੈਸਟ ਸੀਗੇ, ਲੋਕਾਂ ਨੇ ਪਸੰਦ ਕੀਤਾ ਹੋਵੇ ਉਹਨਾਂ ਨੂੰ, ਉਹ ਸਾਡੇ ਨਾਲ ਵੀ ਸਾਂਝੇ ਕਰੋ।
ਇੱਕ ਗਾਣਾ ਮੇਰਾ ਉਹ ਮੈਂ ਰਿਕਾਰਡ ਕੀਤਾ ਨਹੀਂ, ਉਹਦਾ ਸ਼ਾਇਦ ਮੇਰੇ ਦਿਮਾਗ 'ਚ ਥੋੜ੍ਹਾ ਜਿਹਾ ਆਉਂਦਾ ਆ ਕਿ ਉਸਤਾਦ ਜਨਾਬ ਸਾਬਰ ਕੋਟੀ ਸਰਕਾਰ ਵਾਸਤੇ ਮੈਂ ਉਹ ਧੁਨ ਬਣਵਾਈ ਸੀ ਕਿਸੇ ਵਾਸਤੇ, ਤੇ ਉਹ ਚਲੋ ਹੁਣ ਇਸ ਦੁਨੀਆ 'ਤੇ ਸਵਰਗਵਾਸ ਹੋ ਗਏ ਆ, ਤੇ ਕਿਉਂਕਿ ਉਹ ਹੀ ਇਸ ਗਾਣੇ ਨੂੰ ਬਾਖੂਬੀ ਗਾ ਸਕਦੇ ਸੀ, ਮੈਂ ਉਹਨਾਂ ਵਾਸਤੇ ਲਿਖਵਾਇਆ ਸੀ। ਉਹ ਗਾਣਾ ਸੀ, ਕਸਮਾਂ ਟੁੱਟੀਆਂ ਵਾਅਦੇ ਟੁੱਟ ਗਏ, ਕਸਮਾਂ ਟੁੱਟੀਆਂ ਵਾਅਦੇ ਟੁੱਟ ਗਏ, ਹਾਏ ਟੁੱਟ ਗਏ ਦਿਲ ਦੇ ਚਾਅ ਸੱਜਣਾ, ਹਾਏ ਟੁੱਟ ਗਏ ਦਿਲ ਦੇ ਚਾਅ ਸੱਜਣਾ। ਜੇ ਚੰਗੇ ਤੈਨੂੰ ਗੈਰ ਨੇ ਲੱਗਦੇ, ਜਾ ਗੈਰਾਂ ਦੇ ਸੰਗ ਲਾ ਸੱਜਣਾ। ਜੇ ਚੰਗੇ ਤੈਨੂੰ ਗੈਰ ਨੇ ਲੱਗਦੇ, ਜਾ ਗੈਰਾਂ ਦੇ ਸੰਗ ਲਾ ਸੱਜਣਾ। ਕਸਮਾਂ ਟੁੱਟੀਆਂ ਵਾਅਦੇ ਟੁੱਟ ਗਏ।
ਬਹੁਤ ਵਧੀਆ ਲਾਈਨਾਂ ਨੇ। ਅੱਜ ਕੱਲ੍ਹ ਨਸ਼ੇ ਦਾ ਬਹੁਤ ਜ਼ੋਰ ਆ, ਬੱਚੇ ਛੋਟੇ ਛੋਟੇ ਵੀ ਦੇਖਦੇ ਆ, ਮਤਲਬ ਨਸ਼ੇ ਵਾਲੇ ਪਾਸੇ ਨੂੰ ਅਟਰੈਕਟਿਵ ਹੋ ਰਹੇ ਨੇ। ਕੋਈ ਮੈਸੇਜ ਦੇਣਾ ਚਾਹੋਗੇ? ਕਿਉਂਕਿ ਇੱਕ ਇਹੋ ਜਿਹਾ ਦਰਿਆ ਵਾ ਜਿਹੜਾ ਸ਼ਾਇਦ ਆਉਣ ਵਾਲੇ ਸਮੇਂ ਤੱਕ ਅਗਰ ਠੱਲ੍ਹ ਨਹੀਂ ਪਾ ਸਕੇ ਤਾਂ ਸਾਡੀ ਜਵਾਨੀ ਰੋੜ੍ਹ ਕੇ ਲਿਜਾਣ ਵਾਲਾ।
ਔਰ ਮੈਸੇਜ ਮੈਂ ਇੱਕ ਤੇ ਚਲੋ ਮੈਸੇਜ ਦੇ ਰਿਹਾ ਕਿ ਮੇਰੀ ਔਕਾਤ ਵੀ ਨਹੀਂ ਹੈ ਮੈਂ ਐਡੀ ਆਵਾਮ ਨੂੰ ਮੈਸੇਜ ਦੇਵਾਂ, ਕਿਉਂਕਿ ਲੋਕਾਂ ਨੂੰ ਖੁਦ ਪਤਾ ਆਪਣੇ ਮਾੜੇ ਚੰਗੇ ਦਾ। ਪਰ ਫਿਰ ਵੀ ਮੈਂ ਕੁਝ ਸੋਸ਼ਲ ਐਕਟੀਵਿਟੀ ਦੇ ਵਿੱਚ ਐਜ ਏ ਮੈਂ ਕੁਝ ਆਪਣਾ ਯੋਗਦਾਨ ਪਾਉਣਾ ਚਾਹੁੰਦਾ ਕਿ ਹਾਂ, ਕਿ ਆਪਣੇ ਬੱਚਿਆਂ ਨੂੰ ਔਰ ਬੱਚਿਆਂ ਨੂੰ ਇਹ ਬੇਨਤੀ ਹੈ ਕਿ ਨਸ਼ੇ ਦੇ ਕੋਹੜ ਤੋਂ ਦੂਰ ਰਹੋ, ਕਿਉਂਕਿ ਸਾਡੇ ਪੰਜਾਬ ਵਿੱਚ ਸ਼ੇਰ ਬੱਬਰ ਸੀ, ਜੋ ਅੱਜ ਇੱਦਾਂ ਦੇ ਫੋਕੇ ਸ਼ੇਰ ਆ ਜਿਹੜੇ ਟੀਕਾ ਲਾ ਕੇ ਕਦੀ ਕਿਸੇ ਦਾ ਗਲ ਵੱਢਦਾ, ਕਿਸੇ ਨਾਲ ਲੜਾਈ ਝਗੜਾ। ਬਾਕੀ ਬੱਚਿਆਂ ਨੂੰ ਇਹ ਵੀ ਤੁਸੀਂ ਆਪਣੇ ਮਾਂ ਪਿਓ ਦੇ ਆਗਿਆਕਾਰ ਰਹੋ ਔਰ ਹਮੇਸ਼ਾ ਆਪਣੇ ਮਾਂ ਦੀ ਆਗਿਆ ਕਰੋ, ਆਪਣੇ ਅਧਿਆਪਕਾਂ ਦਾ, ਆਪਣੇ ਟੀਚਰਾਂ ਦਾ, ਸਾਰਿਆਂ ਦਾ ਮਾਣ ਸਤਿਕਾਰ ਕਰਿਆ ਕਰੋ ਔਰ ਨਸ਼ਿਆਂ ਤੋਂ ਦੂਰ ਰਹੋ। ਹੁਣ ਥੋੜ੍ਹਾ ਜਿਹਾ ਇੱਕ ਮੈਂ ਤੁਹਾਨੂੰ ਗੱਲ ਵੀ ਦੱਸਾਂ, ਸਾਡੇ ਰੀਸੈਂਟਲੀ ਜਿਹੜਾ ਕੰਮ ਚੱਲਦਾ ਪਿਆ, ਸਾਡੇ ਬੱਚੇ ਛੋਟੇ ਛੋਟੇ 10 ਤੋਂ 12 ਸਾਲ ਤੋਂ ਪਲੱਸ ਜਿੰਨੇ ਵੀ ਬੱਚੇ ਆ, ਉਹਨਾਂ ਨੂੰ ਅਸੀਂ ਹੁਣ ਕਬੱਡੀ ਵੱਲ ਥੋੜ੍ਹਾ ਜਿਹਾ ਮੋੜ ਕੀਤਾ ਆ ਅਤੇ ਬੱਚੇ ਥੋੜ੍ਹਾ ਜਿਹਾ ਹੁਣ ਕਬੱਡੀ ਵੱਲ ਧਿਆਨ ਕਰਵਾ ਰਹੇ ਆ ਬੱਚਿਆਂ ਦਾ। ਅਤੇ ਉਹ ਬਾਕੀ ਜਿੰਨੇ ਵੀ ਸਾਡੇ ਨਾਲ ਸਾਡੇ ਮੁਹੱਲਾ ਦੇ ਲੋਕ ਹੈ, ਸਾਨੂੰ ਸਪੋਰਟ ਕਰ ਰਹੇ, ਸਾਡੇ ਜਿਹੜੇ ਬਜ਼ੁਰਗ ਵੀ ਆ ਔਰ ਛੋਟੇ ਭਰਾ ਵੀ ਸਾਡੇ ਨਾਲ ਉਹ ਕੋਆਪਰੇਟ ਕਰਦੇ ਪਏ ਵੀ ਹਾਂ ਬੱਚੇ ਸੋਹਣੀ ਲਾਈਨ ਵੱਲ ਤੋਰ ਰਹੇ ਹੋ, ਅਤੇ ਉਹ ਕੋਸ਼ਿਸ਼ ਕਰਦੇ ਪਏ ਕਿ ਬੱਚਿਆਂ ਨੂੰ ਕਬੱਡੀ ਖੇਡਾਂ ਵੱਲ ਵੀ ਅਸੀਂ ਲੈ ਕੇ ਜਾਈਏ। ਔਰ ਨੈਕਸਟ ਮੈਂ ਕੋਸ਼ਿਸ਼ ਕੀਤੀ ਹੈ ਕਿ ਇੱਕ Song ਆਪਣਾ ਮੈਂ ਕਰਨਾ ਆ ਕਬੱਡੀ 'ਤੇ, ਉਹ ਆਪਣੇ ਜੋ ਸਾਡੇ ਲੈਜੈਂਡ ਸੀ ਸੁਖਮਨ ਚੋਹਲਾ ਜੀ, ਉਹਨਾਂ ਦੀ ਯਾਦ ਵਿੱਚ ਮੈਂ ਕੁਝ ਸੋਚਿਆ ਮੈਂ ਉਹ ਤੁਹਾਨੂੰ ਜਦੋਂ ਮੌਕਾ ਮਿਲੇਗਾ ਤਾਂ ਉਹ ਮੈਂ ਜ਼ਰੂਰ ਪੇਸ਼ ਕਰਾਂਗਾ। ਸੁਖਮਨ ਚੋਹਲਾ ਵਾਸਤੇ, ਬਹੁਤ ਲੈਜੈਂਡ ਸੀ ਸਾਡੇ ਕਬੱਡੀ ਦੇ, ਉਹ ਉਹਨਾਂ ਵਾਸਤੇ ਮੈਂ ਜ਼ਰੂਰ ਗਾਣਾ, ਮੇਰੀ ਦਿਲੀ ਤਮੰਨਾ ਹੈ।
ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਗੱਲਬਾਤ ਕੀਤੀ ਗਈ ਹੈ ਕਿਸ ਤਰੀਕੇ ਦੇ ਨਾਲ ਜ਼ਿੰਦਗੀ ਦੇ ਵਿੱਚੋਂ ਨਿਕਲੇ ਨੇ, ਕੁਝ ਮਾੜੇ ਸਮੇਂ ਆਏ ਲੇਕਿਨ ਹੌਸਲਾ ਨਹੀਂ ਹਾਰਿਆ। ਹੁਣ ਲੋੜ ਆ ਤੁਹਾਡੇ ਵਰਗੇ ਸੱਜਣਾਂ ਦੀ ਜੋ ਇਹਨਾਂ ਨੂੰ ਸਪੋਰਟ ਕਰਨ। ਆਵਾਜ਼ ਤੁਸੀਂ ਸੁਣ ਚੁੱਕੇ ਹੋ, ਆਵਾਜ਼ ਉਹਨਾਂ ਸਿੰਗਰਾਂ ਨੂੰ ਮਾਤ ਪਾਉਂਦੀ ਆ ਜਾਂ ਉਹਨਾਂ ਦੇ ਨਾਲ ਮੇਲ ਖਾਂਦੀ ਆ ਜੋ ਇਸ ਵੇਲੇ ਦੁਨੀਆ ਤੇ ਨਹੀਂ ਆ, ਲੇਕਿਨ ਆਵਾਜ਼ ਉਹਨਾਂ ਦੀ ਅਮਰ ਹੈ। ਇਸ ਵੀਰ ਦੀ ਤੁਸੀਂ ਵੀ ਇੰਨੀ ਕੁ ਸਪੋਰਟ ਕਰੋ, ਜੇ ਪਿਛਲੇ ਸਮੇਂ ਦੇ ਵਿੱਚ ਆਪਣੀ ਗਰੀਬੀ ਨਹੀਂ ਚੁੱਕ ਸਕੇ ਤਾਂ ਤੁਹਾਡੇ ਸਹਿਯੋਗ ਦੇ ਨਾਲ ਹੁਣ ਆਪਣੀ ਗਰੀਬੀ ਨੂੰ ਚੁੱਕ ਸਕਣ ਔਰ ਜੋ ਇਹਨਾਂ ਦਾ ਇੱਕ ਕਲਾਕਾਰੀ ਦਾ ਸ਼ੌਂਕ ਸੀ ਉਸ ਨੂੰ ਪੂਰਾ ਕਰ ਸਕਣ। ਤੁਸੀਂ ਇਹਨਾਂ ਦੇ ਸ਼ੌਂਕ ਨੂੰ ਜਿੰਨਾ ਅੱਗੇ ਵਧਣ ਦਾ ਮੌਕਾ ਦਿਓਗੇ, ਇਹ ਲੋਕ ਉਨਾ ਹੀ ਜ਼ਿਆਦਾ ਤੁਹਾਡਾ ਧੰਨਵਾਦ ਕਰਨਗੇ। ਇਸੇ ਤਰ੍ਹਾਂ ਫੇਰ ਕਿਸੇ ਨਾ ਕਿਸੇ ਸ਼ਖਸੀਅਤ ਦੇ ਨਾਲ ਗੱਲਬਾਤ ਕਰਾਂਗੇ। ਤਦ ਤੱਕ ਲਈ ਦੇਖਦੇ ਰਹੋ NTV Punjab, Himachal, Haryana. Cameraman Sukhwinder ਦੇ ਨਾਲ ਕਸ਼ਮੀਰ ਸਿੰਘ ਗਿੱਲ।